ਗੁਰਦੁਆਰਾ ਸਾਹਿਬ ਆ ਕੇ ਤੇ ਜੀ ਆਨੰਦ ਬਹੁਤ ਮਿਲਦਾ ਤੇ ਮੈਨੂੰ ਘੱਟੋ ਘੱਟ ਨਹੀਂ ਤਾਂ 15-16 ਸਾਲ ਹੋ ਗਏ ਇੱਥੇ ਆਉਂਦੇ, ਤਾਂ ਮੈਨੂੰ ਜੋ ਜੋ ਵੀ ਮਿਲਿਆ ਨਾ, ਵਾਹਿਗੁਰੂ ਘਰੋਂ ਹੀ ਮਿਲਿਆ, ਬਾਬਾ ਦੀਪ ਸਿੰਘ ਵੱਲੋਂ ਹੀ ਮਿਲਿਆ। ਕਦੀ ਮਨ ਨਹੀਂ ਕੀਤਾ। ਗੱਡੀ ਗੱਡੀ ਲਿਆਂਦੀ ਪੂਰੀ, ਇੱਥੇ ਦਰਬਾਰ ਤੇ ਆ ਕੇ ਖੜਾਈ, ਸ਼ੁਕਰਾਨਾ ਸਭ ਤੋਂ ਪਹਿਲਾਂ ਇੱਥੇ ਆ ਕੇ ਕੀਤਾ। ਮੋਟਰਸਾਈਕਲ ਲਿੱਤਾ, ਭਾਵੇਂ ਸੈਕਿੰਡ ਹੈਂਡ ਲਿੱਤਾ, ਮੇਰੇ ਵਾਸਤੇ ਨਵਾਂ ਸੀਗਾ, ਸ਼ੁਕਰਾਨਾ ਇੱਥੇ ਆ ਕੇ ਕੀਤਾ। ਜੋ ਵੀ ਮਿਲਿਆ ਮੈਨੂੰ, ਮਤਲਬ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਕੇ ਜਾਣ ਵਾਲਾ ਇਹੀ ਹੈ, ਮਾਲਕ ਹੀ ਹੈ।
ਅੰਦਰ ਆ ਕੇ ਕੀ ਮਹਿਸੂਸ ਕਰਦੇ ਹੋ ਤੁਸੀਂ?
ਮਹਿਸੂਸ ਇੱਕ ਆਨੰਦ, ਆਪਣਾਪਣ, ਗੁਰੂਆਂ ਨਾਲ ਗੱਲਾਂ ਕਰਦਾ, ਜੋ ਵੀ ਆਮਣੇ ਸਾਹਮਣੇ ਦੀਆਂ ਗੱਲਾਂ ਆਪਾਂ ਨਹੀਂ ਦੱਸ ਸਕਦੇ, ਮਨ ਦੀਆਂ ਗੱਲਾਂ ਹੋਣ, ਇੱਥੇ ਆ ਕੇ ਮੈਂ ਆਪਣਾ ਸਾਰਾ ਕੱਢਦਾ ਤੇ ਉਹ ਵਾਹਿਗੁਰੂ ਮੇਰਾ ਪੂਰਾ ਕਰਦਾ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਨੂੰ?
ਮੈਨੂੰ 15-16 ਸਾਲ ਹੋ ਗਏ ਇੱਥੇ ਆਉਂਦੇ, ਵਾਹਿਗੁਰੂ ਜੀ।
ਸਮੂਹ ਸੰਗਤਾਂ ਦੇ ਚਰਨਾਂ 'ਚ ਪੁਰਜੋਰ ਬੇਨਤੀ ਕਰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਵਿੱਚ ਤਕਰੀਬਨ ਸਾਨੂੰ ਕਈ ਸਾਲ ਹੋ ਗਏ ਆਉਂਦੇ ਆ, ਤੇ ਮੈਂ ਸਮਝਦਾ ਕਿ ਇੱਥੇ ਆ ਕੇ ਜਦੋਂ ਮਨ ਨੂੰ ਤਸੱਲੀ ਮਿਲਦੀ ਆ ਮੱਥਾ ਟੇਕ ਕੇ ਤੇ ਗੁਰੂ ਦੀਆਂ ਰਹਿਮਤਾਂ ਮਿਲਦੀਆਂ ਨੇ, ਉਹਦਾ ਕੋਈ ਆਪਾਂ ਬਿਆਨ ਨਹੀਂ ਕਰ ਸਕਦੇ ਹੈਗੇ। ਕੋਈ ਵੀ ਮਨ ਦੇ ਵਿੱਚ ਸ਼ਰਧਾ ਲੈ ਕੇ ਆ ਜਾਈਏ, ਕੋਈ ਮੰਨ ਲਈਏ, ਸੁੱਖ ਸੁੱਖ ਲਈਏ, ਅਰਦਾਸ ਕਰ ਦਈਏ, ਗੁਰੂ ਮਹਾਰਾਜ ਸੁਣ ਕੇ ਤੇ ਉਹ ਤੰਦਰੁਸਤੀ ਵੀ ਬਖਸ਼ਦਾ ਹੈਗਾ, ਔਲਾਦ ਵੀ ਦਿੰਦਾ, ਧਨ ਦੌਲਤ ਵੀ ਦਿੰਦਾ ਤੇ ਹਰ ਪੱਖ ਤੋਂ ਸਾਡੀ ਅਗਵਾਈ ਵੀ ਕਰਦੇ ਨੇ ਤੇ ਖੁਸ਼ੀ ਖੁਸ਼ੀਆਂ ਵਰਤਾਉਂਦੇ ਨੇ। ਤੇ ਆਪਣਾ ਵੀ ਇਹ ਫਰਜ਼ ਬਣਦਾ ਕਿ ਇੱਥੇ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਆਪਾਂ ਅਰਦਾਸ ਕਰਿਆ ਕਰੀਏ ਕਿ ਗੁਰੂ ਮਹਾਰਾਜ ਸਾਡੇ ਤੇ ਰਹਿਮਤ ਤੇ ਬਖਸ਼ਿਸ਼ ਕਰੋ, ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ, ਸਿਮਰਨ ਦੀ ਦਾਤ ਤੇ ਸੰਗਤ ਦੀ ਦਾਤ ਪਾਓ, ਕਿਉਂਕਿ ਇਸ ਸਥਾਨ ਨੂੰ ਇਹ ਬੜੀ ਬਖਸ਼ਿਸ਼ ਹੈਗੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਪਰਮਾਤਮਾ ਦੀ, ਗੁਰੂ ਗ੍ਰੰਥ ਸਾਹਿਬ ਦੀ ਚਰਨਾਂ ਦੇ ਵਿੱਚ ਜਦੋਂ ਨਤਮਸਤਕ ਹੁੰਦੇ ਆ ਤਾਂ ਸਮਝੋ ਵੀ ਆਪਾਂ ਸਾਰਿਆਂ ਨੂੰ ਇਹ ਸਜਦਾ ਕਰਦੇ ਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਸੋ ਸਭਨਾਂ ਦੇ ਚਰਨਾਂ 'ਚ ਮੈਂ ਬੇਨਤੀ ਕਰੂੰਗਾ ਕਿ ਇੱਥੇ ਵੀ ਆਓ ਤੇ ਹੋਰ ਜਿੱਥੇ ਵੀ ਜਾਂਦੇ ਆ, ਆਪਾਂ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਦੇ ਨਾਮ ਵੀ ਜਪੀਏ, ਮੱਥਾ ਵੀ ਟੇਕੀਏ ਤੇ ਸੇਵਾ ਵੀ ਕਰੀਏ, ਸੋ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਤੇ ਇਹ ਮਹਿਸੂਸ ਕਰਨੇ ਆ, ਜਿਹੜਾ ਸੱਚਖੰਡ ਜਾ ਕੇ ਮਹਿਸੂਸ ਬੰਦਾ ਕਰਦਾ, ਇਹ ਸਾਡੇ ਵਾਸਤੇ ਤੇ ਜਿੰਦਾ ਜਾਗਦਾ ਸੱਚਖੰਡ ਹੈ। ਇਹ ਅੰਮ੍ਰਿਤ ਦੀ ਵਰਸ਼ਾ ਹੋ ਰਹੀ ਹੈ, ਵੇਖੋ ਨਾ ਕਿਵੇਂ ਚੌਹਾਂ ਪਾਸੇ ਵਰਸ਼ਾ ਹੋ ਰਹੀ ਹੈ। ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਦੇ ਨੇ। ਔਰ ਅੱਗੋਂ ਇਹ ਵੀ ਅਰਦਾਸ ਹੈ ਸਾਡੀ ਕਿ ਸੱਚੇ ਮਨ ਨਾਲ ਲੇਕਿਨ ਆਉਣਾ ਚਾਹੀਦਾ, ਮਨ 'ਚ ਪੂਰੀ ਸ਼ਰਧਾ ਲੈ ਕੇ। ਜਿਹੜਾ ਸ਼ਰਧਾ ਲੈ ਕੇ ਆਉਂਦਾ, ਕਦੀ ਖਾਲੀ ਵਾਪਸ ਨਹੀਂ ਜਾਂਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਇੱਥੇ 20 ਸਾਲ ਦਾ ਮੈਂ ਵੀ ਆ ਰਿਹਾ। ਜਿਸ ਵੇਲੇ ਛੋਟਾ ਜਿਹਾ ਇੱਕ ਕਮਰਾ ਸੀ, ਉਸ ਵੇਲੇ ਦਾ ਮੈਂ ਆ ਰਿਹਾ ਵਾਂ। ਫਿਰ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਸੱਚੇ ਪਾਤਸ਼ਾਹ ਜਪ ਤਪ, ਦੇਖੋ ਹਰ ਜਗ੍ਹਾ ਦਾ ਪ੍ਰਤਾਪ ਹੁੰਦਾ ਹੈ, ਉਹ ਪ੍ਰਤਾਪ ਹੁੰਦਾ ਸਿਮਰਨ ਦੇ ਨਾਲ। ਤੁਸੀਂ ਕਦੀ ਆਓ ਨਾ, ਵੇਖੋ ਕਿੰਨੇ ਸੁਖਮਨੀ ਸਾਹਿਬ ਦੇ ਪਾਠ, ਕਿੰਨੇ ਹਜ਼ਾਰੋਂ ਸੁਖਮਨੀ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ, ਬਸ ਪਾਠ ਹੀ ਪਾਠ ਹੋ ਰਹੇ ਨੇ ਤੇ ਉਹ ਜਗ੍ਹਾ ਐਵੇਂ ਹੀ ਧੰਨ ਧੰਨ ਹੋ ਜਾਂਦੀ ਹੈ।
ਉੱਤੇ ਨਾਲ ਤੁਸੀਂ ਕਹਾਵਤ ਗੁਰੂ ਗ੍ਰੰਥ ਸਾਹਿਬ 'ਚ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਰਾਮਦਾਸ ਦੀ ਬੜੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਵਾਸਤੇ ਮੇਰੇ ਕੋਲੋਂ ਕੋਈ ਸ਼ਬਦ ਹੀ ਨਹੀਂ ਹਨ। ਸੰਗਤਾਂ ਬੇਅੰਤ ਹੋ ਰਹੀਆਂ ਹਨ, ਸਭ ਦੀਆਂ ਝੋਲੀਆਂ ਭਰ ਰਹੇ ਹਨ। ਬਾਬਾ ਜੀ ਦੇ ਓਟ ਆਸਰੇ ਨਾਲ ਮੈਨੂੰ 10 ਸਾਲ ਹੋ ਗਏ ਬਾਬਾ ਜੀ ਦੇ ਦਰਸ਼ਨ ਆਉਂਦੀਆਂ ਕਰਨ ਵਾਸਤੇ। 32 ਸੈਕਟਰ ਜਮਾਲਪੁਰ ਤੋਂ ਬਾਬਾ ਜੀ ਕਿਰਪਾ ਕਰਦੇ ਨੇ, ਸੇਵਾ ਲੈਂਦੇ ਹਨ ਬਾਬਾ ਜੀ। ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਤੂਫਾਨ ਆਏ, ਪਰ ਬਾਬਾ ਜੀ ਨੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਮੈਨੂੰ ਹਰ ਤੂਫਾਨ ਚੋਂ ਬਚਾਇਆ। ਬਹੁਤ ਬੇਅੰਤ ਹਨ, ਬਹੁਤ ਬੇਅੰਤ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।